ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਇੱਕ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜਿਹਦੇ ਵਿੱਚ ਕੇਜਰੀਵਾਲ ਦੀ ਪੂਰੀ ਤਰ੍ਹਾਂ ਸਾਡੇ ਪੰਜਾਬ ਦੇ ਉੱਤੇ ਅੱਖ ਰੱਖ ਰੱਖੀ ਹੈ, ਕਿਉਂਕਿ ਉਦੋਂ ਪਹਿਲਾਂ ਵੀ ਉਹਨੂੰ ਇਹੀ ਸੀ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਾਂ, ਤਾਂ ਹੁਣ ਦਿੱਲੀ ਦੇ ਵਿੱਚੋਂ ਇਹਨਾਂ ਦਾ ਸਫਾਇਆ ਹੋ ਗਿਆ। ਦਿੱਲੀ ਵਾਲਿਆਂ ਨੇ ਇਹਨਾਂ ਦੇ ਮਾਰਿਆ ਪਿੱਛੇ ਤੇ ਝਾੜੂ, ਤੇ ਕਹਿਣ ਦਾ ਮਤਲਬ ਤੀਲੋ ਤੀਲੀ ਹੋ ਗਿਆ। ਤਾਂ ਹੁਣ ਇਹਨਾਂ ਦੀ ਇੱਕ ਜੋ ਬਹੁਤ ਵੱਡੀ ਇੱਕ ਸਾਜ਼ਿਸ਼ ਆ ਰਚੀ ਹੋਈ, ਇਹਦੇ ਦਿਲ 'ਚ ਤਾਂ ਪਹਿਲਾਂ ਹੀ ਸੀ ਵੀ ਮੈਂ ਪੰਜਾਬ ਦੇ ਤੇ ਪੰਜਾਬ ਤੇ ਰਾਜ ਕਰੂੰ। ਤਾਂ ਹੁਣ ਜਿਹੜਾ ਸੀਐਮ ਭਗਵੰਤ ਮਾਨ, ਜਿਹਨੂੰ ਆਪਾਂ ਰਬੜ ਦੀ ਮੋਹਰ ਕਹਿੰਦੇ ਆ, ਜਿੱਥੇ ਜੀ ਕਰਦਾ ਉੱਥੇ ਚੱਕ ਕੇ ਕੇਜਰੀਵਾਲ ਲਾ ਦਿੰਦੇ ਆ, ਤਾਂ ਹੁਣ ਇੱਕ ਜਿਹੜੀ ਮੀਟਿੰਗ ਰੱਖੀ ਗਈ ਆ, ਉਹਦੇ 'ਚ ਮਿਲਣਾ ਜੁਲਣੀ ਜੀ ਕਰ ਰਹੇ ਆ। ਤਾਂ ਹੁਣ ਕਹਿਣ ਦਾ ਮਤਲਬ ਸਿੱਧਾ ਸਾਫ਼ ਪਤਾ ਲੱਗਦਾ ਵੀ ਸੀਐਮ ਭਗਵੰਤ ਮਾਨ ਦੀ ਕੁਰਸੀ ਖਤਰੇ ਦੇ ਵਿੱਚ ਹੀ ਆ ਰਹੀ ਆ। ਉਹ ਵੀ ਹੁਣ ਸੀਐਮ ਭਗਵੰਤ ਮਾਨ ਤੋਂ ਕੁਰਸੀ ਤੋਂ ਅਸਤੀਫਾ ਦੇ ਦੇਣਗੇ, ਕਿਉਂਕਿ ਉਹਦੇ ਉੱਪਰ ਹੁਣ ਕੇਜਰੀਵਾਲ ਬੈਠਣਗੇ। ਜਿਹੜੇ ਹਿਸਾਬ ਨਾਲ ਖਬਰਾਂ ਆ ਰਹੀਆਂ, ਹਾਈਲਾਈਟ ਮੁੱਦਾ ਬਣ ਚੁੱਕੀ ਖਬਰ, ਜਦੋਂ ਦਾ ਇਹ ਹਾਰ ਰਹੇ ਆ ਕੇਜਰੀਵਾਲ, ਉਦੋਂ ਦੀ ਇਹਨਾਂ ਦੀ ਨੀਂਦ ਉੱਡ ਰਹੀ ਆ ਵੀ ਹੁਣ ਮੈਂ ਕਿੱਧਰ ਜਾਊਂਗਾ, ਨਾ ਮੈਂ ਪੰਜਾਬ ਦਾ, ਨਾ ਮੈਂ ਦਿੱਲੀ, ਮੈਂ ਤਾਂ ਦਿੱਲੀ ਤੋਂ ਤਾਂ ਹਾਰ ਗਿਆ, ਰਹਿ ਗਿਆ ਹੁਣ ਕੱਲਾ ਭਗਵੰਤ ਮਾਨ ਦੇ ਪੈਰਾਂ 'ਚ ਹੀ ਡਿੱਗ ਕੇ, ਤਾਂ ਉਹਦੇ ਤੋਂ ਕੁਰਸੀ ਆਪਾਂ ਕਿਵੇਂ ਨਾ ਕਿਵੇਂ ਖੋਹ ਲੈਂਦੇ ਆ। ਕਹਿਣ ਦਾ ਮਤਲਬ ਵੀ ਮਿੱਠੇ ਹੋ ਕੇ ਕਿਵੇਂ ਨਾ ਕਿਵੇਂ ਕੁਰਸੀ ਤੋਂ ਲਾਹ ਦਿੱਤਾ ਜਾਊ ਇਹਨਾਂ ਨੂੰ, ਤਾਂ ਮੁੜ ਕੇ ਭਗਵੰਤ ਮਾਨ ਦੇ ਹੱਥ 'ਚ ਫੜਾ ਦਿੱਤਾ ਜਾਊ ਠੂਠਾ, ਫਿਰ ਸਾਰਾ ਕੁਝ ਕਰਨਗੇ ਕੇਜਰੀਵਾਲ। ਪੰਜਾਬ ਦੇ ਵਿੱਚ ਦੋ ਫੁੱਟ ਡੇਢ ਫੁੱਟ ਦਾ ਆਦਮੀ, ਉਹਨੂੰ ਹੁਣ ਇਹਦੇ ਦਿਲ 'ਚ ਇਹ ਆ ਮੈਂ ਸਾਰਾ ਰਾਜ ਕਰਾਂ ਪੰਜਾਬ ਤੇ ਸਾਰੇ ਤੇ। ਮੈਨੂੰ ਤਾਂ ਨਹੀਂ ਲੱਗਦਾ ਸਾਡੇ ਪੰਜਾਬ ਵਾਲੇ ਉਹਨੂੰ ਬਈ ਵੜਨ ਦੇਣਗੇ ਪੰਜਾਬ ਦੇ ਵਿੱਚ, ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦਾ ਕਹਿਣ ਦਾ ਮਤਲਬ ਅਤਿਆਚਾਰ, ਧਰਨੇ, ਬੇ ਲੋਕ ਜਿਹੜੇ ਨਿਰਦੋਸ਼ ਲੋਕ ਸੀ ਉਹਨਾਂ ਤੇ ਪਰਚੇ ਪਾਏ ਗਏ ਆ ਬੇਕਸੂਰਾਂ ਤੇ। ਤਾਂ ਜਿਹੜੀ ਰਹਿ ਗਈ ਗੱਲ ਹੁਣ ਕੇਜਰੀਵਾਲ ਦੀ, ਹੁਣ ਜਿਵੇਂ ਇਹਨੂੰ ਇਹ ਆ ਆਉਣ ਵਾਲੀ ਗੱਲ ਹੁਣ ਇਹ ਹੋ ਰਹੀ ਆ ਵੀ ਜਿਹੜੇ ਹਿਸਾਬ ਨਾਲ ਹੁਣ ਬੀਜੇਪੀ ਵਾਲੇ ਇੱਕ ਤਰ੍ਹਾਂ ਦੇ ਵਿਰੋਧੀ ਮੰਨਦੇ ਹੁੰਦੇ ਆਪਾਂ ਦੂਜੀ ਪਾਰਟੀ ਵਾਲੇ, ਉਹ ਵੀ ਕਹਿ ਰਹੇ ਵੀ ਸੀਐਮ ਭਗਵੰਤ ਮਾਨ ਨੂੰ ਵੀ ਤੁਸੀਂ ਕਿਤੇ ਇਹਦੇ ਝਾਂਸੇ 'ਚ ਨਾ ਆ ਜਾਓ। ਉਹ ਇੱਕ ਬਹੁਤ ਚਲਾਕ ਬੰਦਾ ਜਿਹੜਾ ਕੀ ਕਹਿੰਦਾ ਮੈਂ ਆਮ ਆਦਮੀ ਆ, ਗੰਦੀਆਂ ਜਿਹੀਆਂ ਚੱਪਲਾਂ ਪਾ ਕੇ ਪਾ ਕੇ ਸੜੇ ਜਿਹੇ ਲੀੜੇ, ਮੈਂ ਆਮ ਆਦਮੀ ਹੂੰ, ਜੇ ਕਰੂੰਗਾ ਮੈਂ ਉਹ ਕਰੂੰ ਪੰਜਾਬ ਕੇ ਲਈ। ਇਹ ਸਾਰਾ ਉਹਦਾ ਵਹਿਮ ਆ। ਲੋਕਾਂ ਨਾਲ ਇੱਕੀ ਸੌ ਪੈਨਸ਼ਨ ਦਾ ਵਾਅਦਾ ਕਰਿਆ ਸੀ, ਮਹੀਨੇ ਦੀ ਮਹੀਨੇ ਹਜ਼ਾਰ ਰੁਪਇਆ ਖਰਚੇ ਪਾਊਂਗਾ, ਉਹ ਸੀਐਮ ਬੰਨੀਓ ਵੀ ਜਿਹੜਾ ਭਾਸ਼ਣ ਦਿੱਤਾ ਗਿਆ ਉਹਨਾਂ ਦੇ ਹਜੇ ਤੱਕ ਇਹ ਪੂਰੇ ਹੋਏ ਆ ਤਾਂ ਦੱਸੋ, ਕਿਉਂਕਿ ਇਹਨਾਂ ਨੇ ਵਾਅਦੇ ਤਾਂ ਲੋਕਾਂ ਨਾਲ ਬੜੇ ਬੜੇ ਕਰ ਲਏ, ਪੂਰਾ ਇੱਕ ਵੀ ਨਹੀਂ ਆਇਆ। ਜੇ ਪੂਰੇ ਆਏ ਹੁੰਦੇ, ਲੋਕਾਂ ਨੇ ਕੰਮ ਕਰਾਏ ਹੁੰਦੇ, ਫਿਰ ਇਹਨਾਂ ਨੇ ਦਿੱਲੀ 'ਚ ਵੀ ਜਿੱਤਣਾ ਸੀ। ਹੁਣ ਦਿੱਲੀ ਵਾਲੇ ਨੇ ਤਾਂ ਦਿਲ 'ਚੋਂ ਕੱਢਤਾ, ਤੀਲਾਂ ਖਿਲਾਰਤੀਆਂ ਝਾੜੂ ਦੀਆਂ। ਕਹਿੰਦੇ ਸੀ ਅਸੀਂ ਆਮ ਜਨਤਾ ਪਾਰਟੀ ਤਾਂ ਆਮ ਆਦਮੀ ਵਾਂਗੂ ਰਹਿਣਾ ਚਾਹੁੰਦੇ ਆ, ਇਹਨਾਂ ਦਾ ਕਹਿਣਾ ਇਹ ਸੀ। ਇੱਕ ਇਹਨੇ ਇੱਕ ਹੋਰ ਗੱਲ ਚਿਤਾਰੀ ਸੀ ਜਿਹਦੇ ਵਿੱਚ ਪੂਰੀ ਤਰ੍ਹਾਂ ਆਪਣੇ ਵੱਲੋਂ ਇੱਕ ਬਿਆਨ ਜਾਰੀ ਕੀਤਾ ਸੀ ਭਾਰਤੀ ਜਨਤਾ ਪਾਰਟੀ ਨੇ।
ਮੋਦੀ ਨੂੰ ਕਿਹਾ ਗਿਆ ਸੀ ਵੀ ਮੋਦੀ ਜੀ, ਤੁਮ ਜੇ ਆਪਣਾ ਦਿਲ ਵਹਿਮ, ਜਿਹੜਾ ਮਨ ਦੇ ਵਿੱਚ ਤੁਸੀਂ ਵਹਿਮ ਪਾਲ ਰੱਖਿਆ, ਇਹ ਦਿਲ ਚੋਂ ਕੱਢ ਦਿਓ, क्योंकि आप जो है हमको इस जन्म में तो नहीं हरा सकते, अगला जन्म लेना पड़ेगा आपको हराने में। ਚਲੋ ਹੁਣ ਇਹਨੂੰ ਇਹ ਪੁੱਛੋ ਵੀ ਜਨਮ ਕਿਹੜਾ ਸੀ ਭਾਈ? ਇਹ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਇੱਕ ਸਾਲ ਹੀ ਬਦਲਿਆ ਗਿਆ, ਕੋਈ ਜ਼ਿਆਦਾ ਤਾਂ ਸਮਾਂ ਨਹੀਂ ਹੋਇਆ। ਤਾਂ ਜੋ ਇਹਨਾਂ ਨੂੰ ਉੱਥੋਂ ਸਫਾਇਆ ਹੋ ਚੁੱਕਿਆ, ਹੁਣ ਪੂਰੀ ਤਰ੍ਹਾਂ ਜਿਹੜਾ ਇਹਨਾਂ ਦੀ ਅੱਖ ਪੰਜਾਬ ਦੇ ਉੱਤੇ ਆ। ਤੇ ਮੈਨੂੰ ਐਂ ਹੋ ਰਿਹਾ, ਜੇ ਕਿਤੇ ਇਹ ਪੰਜਾਬ ਦੇ ਵਿੱਚ ਇਹ ਸੀਐਮ ਬਣਦਾ ਤਾਂ ਫਿਰ ਭਗਵੰਤ ਮਾਨ ਦਫ਼ਤਰ ਦੇ ਵਿੱਚ ਇਕੱਲਾ ਝਾੜੂ ਮਾਰਨ ਵਾਸਤੇ ਰਹਿ ਜੂਗਾ। ਫਿਰ ਇਹਨੇ ਉੱਥੇ ਐਂ ਕਹਿਣਾ, ਜੀ ਸਰ, ਤੁਸੀਂ ਮਾੜਾ ਜਿਹਾ ਪੈਰ ਪਰਾਂ ਕਰੋ, ਇੱਧਰ ਕਚਰਾ ਜਿਹਾ ਹੈਗਾ, ਉਹ ਐਂ ਕਿਹਾ ਕਰਨਗੇ। ਫਿਰ ਸੀਐਮ ਭਗਵੰਤ ਮਾਨ ਦਾ ਬੁਰਾ ਹਾਲ ਹੋ ਜੂਗਾ ਜੇ ਪੰਜਾਬ 'ਚ ਇਹ ਆ ਗਿਆ। ਕੁਰਸੀ ਤੇ ਤਾਂ ਮੂਹਰੇ ਉਹ ਬੈਠਿਆ ਕਰਨਗੇ, ਤਾਂ ਰਹਿ ਗਿਆ ਜਿਹੜਾ ਇਕੱਲਾ ਆਹ ਤੁਹਾਡਾ ਸੀਐਮ ਭਗਵੰਤ ਮਾਨ, ਇਹਨੂੰ ਫੜਾ ਦੂਗਾ ਫਿਰ ਉਹ ਦੂਜਾ ਝਾੜੂ, ਫੁੱਲ ਝਾੜੂ, ਤੇ ਕਾਗਜ਼ ਕੂਗਜ਼ ਕੱਪੇ ਦਫ਼ਤਰ ਚੋਂ ਪਰੇ ਕਰਨ ਜੋਗਰਾ ਰਹਿ ਜੂਗਾ ਭਗਵੰਤ ਮਾਨ। ਪੰਜਾਬ ਵਿੱਚ ਤਾਂ ਬਹੁਤਾ ਚਿਰੋਂ ਵੈਸੇ ਵੀ ਨਹੀਂ ਹੈਗੇ ਇਹ। ਚਲੋ ਜੀ, ਖਾਸ ਕਰਕੇ ਜਿਹੜਾ ਇਹ ਪੰਜਾਬ ਨਾਲ ਜਿਵੇਂ ਇਹ ਵਰਤਾਵ ਕਰ ਰਹੇ, ਉਵੇਂ ਇਹਨਾਂ ਨਾਲ ਹੋ ਰਿਹਾ। ਜੈਸੀ ਕਰਨੀ ਵੈਸੀ ਵਰਨੀ, ਉਹ ਕੰਮ ਇਹਨਾਂ ਨਾਲ ਹੋ ਰਿਹਾ ਹੈਗਾ। ਪਰ ਜਿਹੜੀ ਗੱਲ ਹੁਣ ਵੱਡੀ ਗੱਲ ਆ, ਪੰਜਾਬ ਦੇ ਵਿੱਚ ਜਿਹਨੂੰ ਪੂਰੀ ਤਰ੍ਹਾਂ ਦੇਸ਼ ਚਲਾਉਣ ਦਾ ਬਿਲਕੁਲ ਹੀ ਨਹੀਂ ਪਤਾ, ਜਿਹੜਾ ਖੁਦ ਅਪਰਾਧੀ ਆ, ਜੇਲ੍ਹ ਦੇ ਵਿੱਚ ਰਹਿ ਕੇ ਆ ਗਿਆ, ਉਹਨੂੰ ਤੁਸੀਂ ਹੁਣ ਕਹਿਣ ਦਾ ਮਤਲਬ ਸਾਡੇ ਪੰਜਾਬ ਦੇ ਲੋਕ ਨਹੀਂ, ਹੁਣ ਇਹਦਾ ਮਤਲਬ ਕਹਿਣ ਦਾ ਮਤਲਬ ਹੁਣ ਸੀਐਮ ਭਗਵੰਤ ਮਾਨ ਨੂੰ ਇਹ ਆਪਣੇ ਝਲਸੇ 'ਚ ਲੈ ਕੇ ਆਉਣਗੇ। ਕਹਿਣ ਦਾ ਮਤਲਬ ਜਿਹੜੇ ਹਿਸਾਬ ਨਾਲ ਵੀਡੀਓ ਆ ਰਹੀਆਂ ਸਾਹਮਣੇ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਵੀ ਜੋ ਬੀਜੇਪੀ ਵਾਲਿਆਂ ਨੇ ਵੀ ਸਿੱਧਾ ਹੀ ਕਿਹਾ ਗਿਆ ਵੀ ਹੁਣ ਆਮ ਆਦਮੀ ਵਾਲੇ ਜਿਹੜੇ ਆਪਾਂ ਕੇਜਰੀਵਾਲ ਕਹਿੰਦੇ ਆ ਜਿਹਨੂੰ, ਉਹ ਪੰਜਾਬ ਦੇ ਵਿੱਚ ਆ ਸਕਦਾ ਤਾਂ ਸੀਐਮ ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹ ਦਿੱਤਾ ਜਾਊਗਾ। ਜੇ ਉਹ ਆਉਣਗੇ, ਸੀਐਮ ਬਣਨਗੇ, ਤਾਂ ਫਿਰ ਦੋਨੇ ਥੋੜੀ ਸੀਐਮ ਰਹਿਣਗੇ, ਫਿਰ ਇੱਕ ਨੂੰ ਬਣਨਾ ਪਊਗਾ, ਚਾਹੇ ਕੇਜਰੀਵਾਲ ਚਾਹੇ ਸੀਐਮ ਭਗਵੰਤ ਮਾਨ। ਖਾਸ ਕਰਕੇ ਜਿਹੜੀ ਇਹ ਸਰਕਾਰ ਹੈ, ਦੋਨੋਂ ਹੀ ਜਾਣਗੀਆਂ ਤਾਂ ਹੈਗੀਆਂ। ਜਿਹੜਾ ਹੁਣ ਕੇਜਰੀਵਾਲ ਇਧਰੋਂ ਸਫਾਇਆ ਹੋ ਗਿਆ, ਪੰਜਾਬ ਚੋਂ ਵੀ ਹੋ ਜਾਣਾ ਇਹਨਾਂ ਦਾ। ਤਾਂ ਜਿਹੜੀ ਰਹਿ ਗਈ ਗੱਲ ਭਾਰਤੀ ਜਨਤਾ ਪਾਰਟੀ ਦੀ, ਜੇ ਚੰਗਾ ਕੰਮ ਕਰਨਗੇ ਤਾਂ ਹਰ ਵਾਰ ਆ ਜਾਣਗੇ, ਤਾਂ ਨਹੀਂ ਤਾਂ ਫਿਰ ਜੋ ਪੰਜਾਬ ਨਾਲ ਜਿਵੇਂ ਇਹਨਾਂ ਦੇ ਦੌਰ ਦੇ ਵਿੱਚ ਅਤਿਆਚਾਰ ਹੋਇਆ ਇਹਨਾਂ ਦੀ ਸਰਕਾਰ 'ਚ, ਫਿਰ ਤਾਂ ਨਹੀਂ ਇਹਨਾਂ ਦਾ ਫਿਰ ਚੱਲਣੀ ਗੱਡੀ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜੋ ਕਿ ਹੁਣ ਇਹ ਸੀਐਮ ਭਗਵੰਤ ਮਾਨ ਨੂੰ ਇੱਕ ਟਾਰਗੇਟ ਤਾਂ ਆਪਾਂ ਨਹੀਂ ਕਹਿ ਸਕਦੇ, ਇੱਕ ਝਲਸੇ ਦੇ ਵਿੱਚ ਲੈ ਕੇ ਆਉਣਗੇ। ਹੁਣ ਸੀਐਮ ਭਗਵੰਤ ਮਾਨ ਨੂੰ ਕਹਿਣ ਦਾ ਮਤਲਬ ਵੀ ਇੱਕ ਝਲਸੇ ਦੇ ਵਿੱਚ ਲੈ ਕੇ ਆਉਣਗੇ ਤੇ ਇਹ ਕੁਰਸੀ ਤੋਂ ਲਾਹ ਦਿੱਤਾ ਜਾਊ, ਕਿਉਂਕਿ ਬੀਜੇਪੀ ਵਾਲਿਆਂ ਨੇ ਵੀ ਆਪਦੇ ਬੰਨੀਓ ਇਹ ਨਾਲੇ ਵਿਰੋਧੀ ਪਾਰਟੀ ਉਹਨਾਂ ਨੇ ਕਹਿਤਾ ਗਿਆ ਵੀ ਭਾਈ ਆਪਦੀ ਜਿਹੜੀ ਕੁਰਸੀ ਹੈ ਸਾਂਭ ਕੇ ਰੱਖੇ, ਤੇ ਕਿਤੇ ਹੁਣ ਇਹ ਨਾ ਹੋਵੇ ਵੀ ਕੇਜਰੀਵਾਲ ਆ ਕੇ, ਕਿਉਂਕਿ ਉਹਦੀ ਪੰਜਾਬ ਦੇ ਵਿੱਚ ਬਹੁਤ ਸਮੇਂ ਦਾ ਉਹਦਾ ਮਨ ਦੇ ਵਿੱਚ ਆ ਵੀ ਮੈਂ ਪੰਜਾਬ ਦੇ ਵਿੱਚ ਰਾਜ ਕਰਾਂ।
ਦਿੱਲੀ 'ਚ ਤਾਂ ਉਹ ਉਤਲੇ ਮਨੋਂ ਤੁਰਿਆ ਫਿਰਦਾ ਸੀ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਕੋਈ ਆਪਣੀ ਆਮ ਵੀਡੀਓ ਨਹੀਂ ਹੁੰਦੀ। ਪੰਜਾਬ ਨੂੰ ਸਿਰਫ ਜਾਗਰਤ ਕਰਨਾ ਚਾਹੁੰਦੇ ਆ ਆਪਾਂ ਤਾਂ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।